ਸੰਡਾ ਮਰਕਾ ਜਾਏ ਪੁਕਾਰੇ, ਪੜੈ ਨਹੀਂ ਹਮ ਹੀ ਪਚ ਹਾਰੇ। RAM ਕਹੈ ਕਰ ਤਾਲ ਬਜਾਵੈ, ਚਟਿਆ ਸਭੈ ਬਿਗਾਰੇ। RAM ਨਾਮਾ ਜਪ ਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਨੀ। ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤੋ ਔਰੈ ਠਾਨੀ। ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਰਸੈ ਔਦ ਕਨੇਰੀ। ਗਿਰ ਤਰ ਜਲ ਜਵਾਲਾ ਪੈ ਰਾਖਿਓ, ਰਾਜਾ RAM ਮਾਇਆ ਫੇਰੀ। ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪਿਤਾੰਬਰ ਤ੍ਰਿਭਵਨ ਧਣੀ, ਥੰਭ ਮਾਹੇ ਹਰ ਭਾਖੈ। ਹਰਨਾਕਸ਼ ਜਿਨ ਨਖਾਂ ਬੁਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਉ ਹਮ ਨਰ ਹਰ ਧਿਆਵੈ, RAM ਅਭੈ ਪਦ ਦਾਤਾ। ਸੁਲਤਾਨ ਪੁੱਛੈ ਸੁਨ ਬੇਨਾਮਾ, ਦੇਖੋ RAM ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਧਿਲਾ, ਦੇਖੋ ਤੇਰਾ ਹਰ ਬੀਠੁਲਾ। ਰਹਾਉ। ਬਿਸਮਿਲ ਗਊ ਦੇਹੋ ਜੀਵਾਏ, ਨਾਤਰ ਗਰਦਨ ਮਾਰੋ ਠਾਏ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨਾ ਜੀਵੈ ਕੋਇ। ਮੇਰਾ ਕੀਆ ਕਛੂ ਨ ਹੋਏ, ਕਰ ਹੈ RAM ਹੋਏ ਹੈ ਸੋਏ। ਬਾਦਸ਼ਾਹ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਏ, ਛੋੜ RAM ਕੀ ਨਾ ਭਜੈ ਖੁਦਾਏ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਪਿੰਡ ਪੜੈ ਤੋ ਹਰ ਗੁਣ ਗਾਏ। ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਕਾਜ਼ੀ ਮੁੱਲਾ ਕਰੈ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਬਾਦਸ਼ਾਹ ਬੇਨਤੀ ਸੁਨੇਹੁ, ਨਾਮੇ ਸਰ ਫਰ ਸੋਨਾ ਲੇਹੁ। ਮਾਲ ਲਿਓ ਤੋ ਦੋਜ਼ਖ ਪਰੋਂ, ਦੀਨ ਛੋੜ ਦੁਨੀਆ ਕੋ ਭਰੋ। ਪਾਵੋਂ ਬੇੜੀ ਹਾਥੋਂ ਤਾਲ, ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਬਹੈ, ਤੋ ਨਾਮਾ ਹਰ ਕਰਤਾ ਰਹੈ।
ਸਾਤ ਘੜੀ ਜਬ ਬੀਤੀ ਸੁਣੀ, ਅਜੋ ਨਾ ਆਇਓ ਤ੍ਰਿਭਵਨ ਧਣੀ। ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜੇ ਆਏ ਗੋਪਾਲ। ਕਹੈ ਤਾਂ ਧਰਣ ਏਕੋਡੀ ਕਰੋ, ਕਹੈ ਤਾਂ ਲੇਕਰ ਊਪਰ ਧਰੋ, ਕਹੈ ਤਾਂ ਮੋਈ ਗਊ ਦਿਉ ਜੀਆਏ। ਸਭ ਕੋਈ ਦੇਖੈ ਪਤਿਆਏ। ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੂਧੈ ਧੋ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮੈਂ ਜਾਏ, ਔਖਟ ਕੀ ਖਟ ਲਾਗੀ ਆਏ। ਕਾਜ਼ੀ ਮੁੱਲਾ ਬਿਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਨਾਮਾ ਕਹੈ ਸੁਨੋ ਬਾਦਸ਼ਾਹ, ਏਕ ਕਿਛ ਪਤੀਆ ਮੁਝੈ ਦਿਖਾਏ। ਇਸ ਪਤੀਆ ਕਾ ਇਹ ਪਰਵਾਨ, ਸਾਚ ਸੀਲ ਚਾਲੋ ਸੁਲਤਾਨ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਭੈ ਜਾਹਿ। ਜੋ ਅਬ ਕੀ ਬਾਰ ਨਾ ਜੀਵੈ ਗਾਏ, ਤਾਂ ਨਾਮਦੇਵ ਕਾ ਪਤੀਆ ਜਾਏ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾ ਲੈ ਉਧਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਘਰ ਦੂਜਾ ਜੋ ਗੁਰ ਦੇਉ ਤਾਂ ਮਿਲੈ ਮੁਰਾਰ, ਜੋ ਗੁਰ ਦੇਉ ਤਾਂ ਉਤਰੈ ਪਾਰ। ਜੋ ਗੁਰ ਦੇਉ ਤਾਂ ਬੈਕੁੰਠ ਤਰੈ, ਜੋ ਗੁਰ ਦੇਉ ਤਾਂ ਜੀਵਤ ਮਰੈ। ਸਤ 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 ਗੁਰਦੇਵ, ਝੂਠ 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 ਆਨ ਸਭ ਸੇਵ। ਰਹਾਉ। ਜੋ ਗੁਰ ਦੇਉ ਤਾਂ ਨਾਮ ਦਿਰੜਾਵੈ, ਜੋ ਗੁਰ ਦੇਉ ਨ ਦੈ ਦਿਸ਼ ਧਾਵੈ। ਜੋ ਗੁਰ ਦੇਉ ਪੰਚ ਤੇ ਦੂਰ, ਜੋ ਗੁਰ ਦੇਉ ਨ ਮਰਬੋ ਚੂਰ। ਜੋ ਗੁਰ ਦੇਉ ਤਾਂ Amritbani, ਜੋ ਗੁਰ ਦੇਉ ਤਾਂ ਅਕਥ ਕਹਾਣੀ। ਜੋ ਗੁਰ ਦੇਉ ਤਾਂ ਅੰਮ੍ਰਿਤ ਦੇਹ, ਜੋ ਗੁਰ ਦੇਉ ਨਾਮ ਜਪ ਲੇਹ। ਜੋ ਗੁਰ ਦੇਉ ਭਵਨ ਤ੍ਰੈ ਸੂਝੈ, ਜੋ ਗੁਰ ਦੇਉ ਊਚ ਪਦ ਬੂਝੈ। ਜੋ ਗੁਰ ਦੇਉ ਤਾਂ ਆਕਾਸ਼, ਜੋ ਗੁਰ ਦਿਓ ਸਦਾ ਸ਼ਾਬਾਸ਼। ਜੋ ਗੁਰ ਦਿਓ ਸਦਾ ਬੈਰਾਗੀ, ਜੋ ਗੁਰ ਦਿਓ ਪਰ ਨਿੰਦਾ ਤਿਆਗੀ। ਜੋ ਗੁਰ ਦਿਓ ਬੁਰਾ ਭਲਾ ਏਕ, ਜੋ ਗੁਰ ਦਿਓ ਲਲਾਟੈ ਲੇਖ। ਜੋ ਗੁਰ ਦਿਓ ਕੰਧ ਨਹੀਂ ਹਿਰੈ, ਜੋ ਗੁਰ ਦਿਓ ਦਿਉਰਾ ਫਿਰੈ। ਜੋ ਗੁਰ ਦਿਓ ਤਾਂ ਛਾਪਰ ਛਾਈ, ਜੋ ਗੁਰ ਦਿਓ ਸਹਿਜ ਨਿਕਸਾਈ। ਜੋ ਗੁਰ ਦਿਓ ਤਾਂ 8 60 ਨਾਇਆ, ਜੋ ਗੁਰ ਦਿਓ ਤਨ ਚੱਕਰ ਲਗਾਇਆ। ਜੋ ਗੁਰ ਦਿਓ ਤਾਂ ਦਵਾਦਸ ਸੇਵਾ, ਜੋ ਗੁਰ ਦਿਓ ਸਭੈ ਬਿਖ ਮੇਵਾ। ਜੋ ਗੁਰ ਦਿਓ ਤਾਂ ਸੰਸਾਰ ਟੂਟੈ, ਜੋ ਗੁਰ ਦਿਓ ਤਾਂ ਜਮ ਤੇ ਛੂਟੈ। ਜੋ ਗੁਰ ਦਿਓ ਤਾਂ ਭੌਜਲ ਤਰੈ, ਜੋ ਗੁਰ ਦਿਓ ਤਾਂ ਜਨਮ ਨਾ ਮਰੈ। ਜੋ ਗੁਰ ਦਿਓ 8 10 ਬਿਵਹਾਰ, ਜੋ ਗੁਰ ਦਿਓ 18 ਭਾਰ। ਬਿਨ ਗੁਰ ਦਿਓ ਅਵਰ ਨਹੀਂ ਜਾਈ, ਨਾਮ ਦਿਓ ਗੁਰ ਕੀ ਸ਼ਰਣਾਈ। ਪੈਰੋ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਵਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨੁਭੈ ਰਹੈ। ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਾਂ ਕਰਮਾ ਨਾਸ। ਕ੍ਰਿਤ ਕਾਰਨ ਦਦ ਮਥੈ ਸਿਆਨ, ਜੀਵਨ ਮੁਕਤ ਸਦਾ ਨਿਰਬਾਨ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ ਰਾਮ ਕੀ ਨਾ ਜਪਸ ਅਭਾਗ। ਨਾਮਦੇਵ ਆਓ ਕਲੰਦਰ ਕੇਸ਼ਵਾ, ਕਰ ਅਬਦਾਲੀ ਪੇਸ਼ਵਾ। ਰਹਾਉ। ਜਿਨ ਆਕਾਸ਼ ਉਲਹਾ ਸਿਰ ਕੀਨੀ, ਕੌਸੈ ਸਪਤ ਪਿਆਲਾ। ਚਮਰ ਪੋਸ਼ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ। ਛਪਨ ਕੋਟ ਕਾ ਪੇਹਨ ਤੇਰਾ, 16 ਸਹਸ ਇਜਾਰਾ। ਭਾਰ 18 ਮੁਦਗਰ ਤੇਰਾ, ਸਹਿਨਕ ਸਭ ਸੰਸਾਰਾ। ਦੇਹੀ ਮਹਿਜਿਦ ਮਨ ਮੌਲਾਨਾ ਸਹਿਜ ਨਿਵਾਸ ਗੁਜ਼ਾਰ, ਬੀਬੀ ਕੌਲਾ ਸੋ ਕਾਇਮ ਤੇਰਾ ਨਿਰੰਕਾਰ ਆਕਾਰ। ਭਗਤ ਕਰਤ ਮੇਰੇ ਤਾਲ ਛਿਨਾਏ, ਕੇ ਪੈ ਕਰਉ ਪੁਕਾਰਾ। ਨਾਮੇ ਕਾ ਸੁਆਮੀ ਅੰਤਰ ਜਾਮੀ, ਫਿਰੇ ਸਗਲ ਦੇ ਦੇਸਵਾ।